ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਮੋਟਰਸਾਈਕਲ ਦੀ ਸਾਫ਼ ਸਫਾਈ ਲੱਗੇ ਆਂ ਕਰਨ, ਕੈਰੀਅਰ ਖੋਲ੍ਹਤਾ ਜਿਹੜਾ ਬੈਗ ਬੰਨ੍ਹਣ ਨੂੰ ਨਾਲ ਲੈ ਕੇ ਗਏ ਸੀ, ਨਾਲ ਦਾ ਕੱਸਤਾ। ਬਾਕੀ ਹੁਣ ਇਹਨੂੰ ਧੋਨੇ ਆ ਤੇ ਦੇਖਦੇ ਆ ਜੇ ਕੋਈ ਮਾੜਾ ਮੋਟਾ ਸਰਵਿਸ ਵਗੈਰਾ ਦਾ ਕੰਮ ਹੋਣਾ ਹੋਇਆ, ਉਹ ਵੀ ਕਰਵਾਉਣੇ ਆ। ਮੋਟਰਸਾਈਕਲ ਧੋ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਸਾਡਾ ਵਲੌਗ ਦੇਖਣ ਵਾਲੇ ਸਾਰਿਆਂ ਨੂੰ। ਅੱਜ ਪਹੁੰਚੇ ਹੋਏ ਹਾਂ ਜੀ ਆਪਣੇ ਸ਼ਹਿਰ ਮੋਰਿੰਡਾ, ਗੁਰੂ ਘਰ ਵਾਸਤੇ ਥੋੜ੍ਹੇ ਬਰਤਨ ਖਰੀਦਣੇ ਤੇ। ਪ੍ਰਧਾਨ ਸਾਹਿਬ ਜੀ, ਕੁਲਦੀਪ ਬਾਬਾ ਜੀ ਸਾਡੇ ਨਾਲ ਆਏ ਹੋਏ ਆ ਗੁਰਦੁਆਰੇ ਦੇ, ਤੇ ਉਹਦੇ ਵਾਸਤੇ ਅਸੀਂ ਇੱਥੇ ਬਰਤਨਾਂ ਦੀ ਦੁਕਾਨ 'ਤੇ ਪਹੁੰਚੇ ਹੋਏ ਹਾਂ। ਦੇਖਦੇ ਹਾਂ ਇੱਥੇ ਲੈਣੇ ਆ ਬਰਤਨ, ਆਜੋ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿਆ ਲੈਣ ਆਏ ਹਾਂ।
ਹਾਂ, ਗੁਰਦੁਆਰਾ ਸਾਹਿਬ ਵਾਸਤੇ ਨਾ ਪਲੇਟਾਂ ਲੈਣ ਆਏ ਆ।
ਆਪਣੇ ਗੁਰੂ ਘਰ ਵਿੱਚ ਉਹਦਾ ਪ੍ਰੋਗਰਾਮ ਹੁੰਦਾ ਚਾਹ ਪਾਣੀ ਦਾ, ਤੇ ਉਹਦੇ ਵਾਸਤੇ ਥਾਲ ਦੇਖਣੇ ਆ। ਆ ਵੀ ਆ।
ਇਹ ਥੋੜ੍ਹੀ ਹਲਕੀ ਹੈ। ਹਾਂ।
ਹਾਂ, ਆ ਵੀ ਠੀਕ ਆ ਨਾ, ਚਾਹ ਪਾਣੀ ਨੂੰ ਤਾਂ ਆਹ ਵੀ ਠੀਕ ਆ, ਵਧੀਆ। ਤੇ ਆਹ ਥੋੜ੍ਹੇ ਜਿਹੇ ਬੜੇ ਹੋ ਜਾਣੇ ਆ, ਆਹ ਥੋੜ੍ਹੇ ਜਿਹੇ ਬੜੇ ਹੋ ਜਾਣੇ ਆ।
ਹਾਂ।
ਬਾਕੀ ਬਾਬੇ ਦੀ ਸਲਾਹ ਲੈਂਦੇ ਆ ਵੀ ਕਿਹੜੇ, ਮੇਰੇ ਹਿਸਾਬ ਨਾਲ ਤਾਂ ਵੀ ਜਾਣੀ ਆਹ ਬੈਸਟ ਆ, ਆਪਾਂ ਨੂੰ ਰੇਟ 'ਚ ਵੀ ਉਹ ਹੋ ਜਾਣੇ ਆ ਤੇ ਉਹ 'ਚ ਵੀ। ਬਾਬਾ ਜੀ, ਆਹ ਦੇਖਿਓ, ਇਹ ਆਪਾਂ ਨੂੰ ਰੇਟ 'ਚ ਵੀ ਉਹ ਹੋ ਜਾਣੇ ਆ ਇਹ।
ਉਹੀ ਚੀਜ਼ ਆ ਉਹ।
ਹਾਂ, ਉਹੀ ਆ। ਤੇ ਉਹ ਆਪਾਂ ਨੂੰ ਊਂ ਵੀ ਮਹਿੰਗੇ ਪੈਣੇ ਆ ਤੇ
ਨਹੀਂ, ਇਹ ਠੀਕ ਆ।
ਉਹ ਵੀ ਬੜੀ ਆ ਜੀ, ਇਹ ਸਾਈਜ਼ ਠੀਕ ਆ, ਧੋਣ ਵਾਸਤੇ ਵੀ ਵਧੀਆ।
ਚਾਹ ਦਾ ਇਹ 'ਚ ਸਮਾਨ, ਚਾਹ ਵਾਸਤੇ ਵੀ, ਲੰਗਰ ਵਾਸਤੇ ਵੀ ਸਮਾਨ ਉਹ ਕਰਨਾ। ਦੂਏ ਲੋਟ ਤਾਂ ਆਪਣੇ ਕੋਲ ਬੜੇ ਥਾਲ ਤਾਂ ਹੈ ਉਹ।
ਹਾਂ ਜੀ, ਹਾਂ।
ਜੇ ਕਹਿੰਦੇ ਵੀ ਤੁਸੀਂ ਹੋਰ ਡੂੰਘੀ ਲੈਣੀ ਹੈ, ਉਹ ਆ ਜਾਣੀ ਘੰਟੇ ਕੁ ਤੱਕ।
ਹਾਂਜੀ। ਕਿਹਦੇ ਨਾਲ ਡੂੰਘੀ?
ਵੀ ਇੱਕ ਹੁਣ ਸਮਝ ਲਓ ਵੀ ਸੈਂਟੀਮੀਟਰਾਂ 'ਚ ਵੈਸੇ ਥੋੜ੍ਹਾ ਸੂਟਾਂ ਦਾ ਫਰਕ ਹੈ। ਵੀ ਥੋੜ੍ਹੀ ਜਿਹੀ ਉੱਚੀ ਹੈ, ਆਹ ਡੂੰਘੀ ਹੈ, ਪਰ ਆਹ ਹੀ ਬਹੁਤ ਆ। ਮੈਂ
ਆਹ ਵੀ ਠੀਕ ਆ ਬਾਬਾ ਜੀ, ਫਿਰ ਉਹਦਾ ਰੇਟ ਦਾ ਵੀ ਫਰਕ ਪੈ ਜਾਣਾ।
ਆਪਾਂ ਨੇ ਤਾਂ ਸਮੋਸਾ ਹੀ ਰੱਖਣਾ ਵਿੱਚ, ਬਰਫੀ, ਗੁਲਾਬ ਜਾਮਣ।
ਗੁਲਾਬ ਜਾਮਣ ਕਹਾਂ ਚਾਹ ਦਾ।
ਹਾਂ ਜੀ।
ਬਹੁਤ ਨੇ ਵੀ ਠੀਕ। ਉਹ ਆਪਣੇ ਗੁਰੂ ਘਰ 'ਚ ਜਿਹੜੇ ਥਾਲ ਆ, ਉਹ ਬੜੇ ਆ, ਉਹ ਜ਼ਿਆਦਾ ਲੋਟ ਨਹੀਂ ਆਉਂਦੇ, ਇਹ ਛੋਟੀ ਕਰਕੇ ਲੋਟ ਆ। ਬਾਕੀ ਰੇਟ ਰੂਟ ਦੇਖਦੇ ਆ ਕਿਆ ਰੇਟ ਬਣਦਾ। 150 ਲੈਣੀ ਬਾਬਾ ਜੀ?
ਇਹ ਤਾਂ ਤੁਸੀਂ ਦੇਖੋ, 150 ਲੈ ਲਓ, ਚਲੋ।
150 ਲੈ ਲੈਂਦੇ ਆ, ਸਰ ਤਾਂ ਜਾਊਗਾ। ਹਾਂ।
ਦੇਖਦੇ ਆ ਕਿ ਕਿੰਨੀਆਂ ਨੇ ਹੁਣ ਆ ਵੀ।
ਬਾਕੀ ਪਲੇਟਾਂ ਬਹੁਤ ਨੇ, ਸਮਾਨ, ਦੁਕਾਨ ਬਹੁਤ ਬੜੀ ਹੈ ਬਾਈਆਂ ਦੀ, ਸਾਰਾ ਸਮਾਨ ਆ।
ਦੇਖਦੇ ਆ ਜੇ 150 ਹੀ, ਨਹੀਂ ਫਿਰ ਆਰਡਰ।
49 ਕੁ ਪੀਸ ਨੇ ਸਿਰਫ।
ਫਿਰ ਸਾਨੂੰ ਮੰਗਾ ਕੇ ਦੇ ਦੇਣਗੇ।
ਹਾਂ, ਹਾਂ, ਉਹ ਤਾਂ ਮਿਲ ਜੂਗਾ। ਉਹ ਗੱਡੀ ਹੁਣ ਤੁਸੀਂ ਥੋੜ੍ਹਾ ਜਿਹਾ ਛੇਤੀ ਆ ਕੇ, ਉਹ ਗੱਡੀ ਉੱਧਰ ਨੂੰ ਚੱਲ ਪਈ, ਨਹੀਂ ਤਾਂ ਫੋਨ ਮਾਰ ਦੇਣਾ ਉਹਨਾਂ ਨੂੰ, ਵਿੱਚ ਰੱਖ ਦੇਣਾ।
ਇਹ 49 ਕੁ ਪੀਸ ਆ, ਤੇ ਚੱਲ ਆਪਾਂ ਨੂੰ ਮੰਗਾ ਕੇ ਦੇ ਦੇਣਗੇ ਇਹ।
ਹਾਂ।
ਆਰਡਰ ਪਰ।
ਪਰਸੋਂ ਨੂੰ ਚਾਹੀਦੇ ਆਪਾਂ ਨੂੰ ਪ੍ਰੋਗਰਾਮ।
ਪਰਸੋਂ ਨੂੰ ਗੁਰੂ ਘਰ 'ਚ ਪ੍ਰੋਗਰਾਮ ਆ, ਪਰਸੋਂ ਨੂੰ ਚਾਹੀਦਾ।
ਹਾਂ, ਮਿਲਦੇ ਆ ਤੁਹਾਨੂੰ ਕੋਈ ਨਾ, ਅੱਗੇ ਦਿਖਾਉਂਦੇ ਆ।
ਇਹ ਨਾਲ ਦੀਆਂ 49 ਹੀ ਪਲੇਟਾਂ ਦੀਆਂ ਇਹਨਾਂ ਕੋਲ। ਆਪਾਂ ਆਰਡਰ ਦੇਤਾ 150 ਪਲੇਟ ਦਾ, ਅੱਜ ਸ਼ਾਮ ਨੂੰ ਆ ਜਾਵੇ, ਕੱਲ੍ਹ ਨੂੰ ਸਵੇਰੇ ਆ ਜਾਵੇ। ਆਪਾਂ ਨੂੰ 150 ਪਲੇਟ ਇਹਨਾਂ ਨੇ ਦੇ ਦੇਣੀ ਹੈ। ਗੁਰੂ ਘਰ ਕਰਕੇ ਰੇਟ ਵੀ ਆਪਣਾ ਸਹੀ ਹੋ ਗਿਆ ਇਹਦਾ।
ਹੂੰ।
ਤੇ ਆਪਾਂ ਦੇਖਦੇ ਹਾਂ ਸਵੇਰੇ ਜੇ ਆ ਗਈ ਸਵੇਰੇ, ਸ਼ਾਮ ਨੂੰ ਆ ਗਈ ਤਾਂ ਸ਼ਾਮ ਨੂੰ ਆਪਾਂ ਨੇ 150 ਪਲੇਟ ਹਾਂ, ਉਹਦੇ 'ਚ ਵੇਸਟੇਜ ਸਿੱਟਣ ਦਾ ਬੜਾ ਪੰਗਾ ਰਹਿੰਦਾ ਵਾ, ਤੇ ਇਹਦਾ ਪੱਕਾ ਕੰਮ ਆ, ਧੋ ਕੇ ਜਾਂ ਮਰਜ਼ੀ ਦੁਬਾਰਾ ਵਰਤ, ਹੋਰ ਕੰਮ ਵੀ ਆਈ ਜਾਂਦੀ ਹੈ।
ਡਿਸਪੋਜ਼ਲ ਪਲੇਟਾਂ ਨਾਲੋਂ ਤਾਂ ਬਹੁਤ ਵਧੀਆ ਯਾਰ। ਰੋਜ਼ ਲਿਆਈ ਚੱਲੋ ਵੇਸਟੇਜ। ਹਾਂ, ਨਾਲੇ ਹੋਰ ਕੰਮ ਆ ਜੂਗੀ।
ਬਾਬਾ ਜੀ ਕਿਹੜੀ ਲੈ ਆਏ ਤੁਸੀਂ ਆਹ?
ਹਾਂ
ਇਹ ਨਾ ਆਪਣੇ ਕੰਮ ਨਹੀਂ।
ਇਹ ਬਾਬਾ ਜੀ ਫੁੱਟਣ ਦਾ ਕੰਮ ਆ, ਖਤਰਾ ਬਹੁਤ ਰਹਿਣਾ।
ਹਾਂ, ਇਹ ਦੂਜਾ ਕਰਨੀਆਂ ਨੇ ਤੇ ਇਹ ਇਹਦੇ ਨਾਲ ਮਹਿੰਗਾ ਵੀ ਪਊਗਾ ਇਹ।
ਹਾਂ, ਇਹ ਮਹਿੰਗਾ ਵੀ ਹੋਣਾ, ਖਤਰਾ ਵੀ ਰਹਿਣਾ ਜੀ, ਧੋ ਧਵਾਈਏ ਫੁੱਟਣ ਦਾ।
ਇਹ ਤਾਂ ਬਹੁਤ ਫੁੱਟ ਨਿਆਣੇ ਨਿਊਣੇ ਨੇ ਬਹੁਤ ਭੰਨ ਦੇਣੀ।
ਇਹ ਵਧੀਆ ਰਹੂਗਾ, ਜਿਵੇਂ ਮਰਜ਼ੀ ਧੋ ਕੇ ਐ ਬੰਦਾ ਵਗਾ ਕੇ ਸਿੱਟਦਾ, ਇਹ ਸਟੀਲ ਆ, ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ
ਚਲੋ ਆਹੀ ਆਹੀ ਪਸੰਦ ਕਰਦੇ
ਸਾਰੇ ਆਪਣੇ ਛੋਟੇ ਪ੍ਰੋਗਰਾਮ ਨੂੰ ਕੰਮ ਆਈ ਜਾਣੀ ਹੈ।
ਹੂੰ। ਮਿਲਦੇ ਆ ਤੁਹਾਨੂੰ ਅੱਗੇ ਕਲਿੱਪ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਮੋਰਿੰਡੇ ਤੇ ਆਏ ਆ ਜੀ ਹੁਣ, ਬਰਤਨ ਲੈ ਕੇ ਆਏ ਆ ਗੁਰਦੁਆਰਾ ਸਾਹਿਬ ਵਾਸਤੇ। ਉਹ ਲਿਆਂਦੇ ਆਪਾਂ ਨੇ, 100 ਕੁ ਪੀਸ ਆਪਾਂ ਨੂੰ ਮਿਲ ਗਏ ਆ, ਬਾਕੀ ਜਿਹੜੇ 50-60 ਪੀਸ ਆਪਾਂ ਨੇ ਆਰਡਰ ਕਰਤੇ ਉਹਨਾਂ ਨੇ, ਉਹ ਕੱਲ੍ਹ ਨੂੰ ਮਿਲ ਜਾਣਗੇ।
ਕੱਲ੍ਹ ਨੂੰ ਮਿਲ ਜਾਣਗੇ।
ਪਰਸੋਂ ਨੂੰ ਪ੍ਰੋਗਰਾਮ ਆ ਗੁਰਦੁਆਰਾ ਸਾਹਿਬ 'ਚ। ਬਾਕੀ ਹਰੇਕ ਸੰਗਰਾਂਦ ਨੂੰ ਆਪਣਾ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਹੁੰਦਾ ਹੀ ਆ ਪਿੰਡ ਸਾਂਝਾ। ਆਪਣੇ ਵਧੀਆ ਕੰਮ ਆ ਜਾਊਗਾ, ਡਿਸਪੋਜ਼ਲ ਨਾਲੋਂ ਬਹੁਤ ਵਧੀਆ ਚੀਜ਼ ਆ ਉਹ।
ਉਹ ਵੇਸਟੇਜ ਆ, ਸਿੱਟਣ ਦਾ ਪੰਗਾ ਫਿਰ, ਤੇ ਸਟੀਲ ਆ, ਧੋ ਕੇ ਫੇਰ ਹਰੇਕ ਪ੍ਰੋਗਰਾਮ 'ਚ ਵਰਤੋਂ 'ਚ ਆਈ ਜਾਣੀ।
ਹਾਂ ਹਾਂ ਜੀ ਹਾਂ। ਬਾਕੀ ਹੁਣ ਖੇਤਾਂ 'ਚ ਆਇਆ ਗੇੜਾ ਮਾਰਨ, ਲਾਈਟ ਚੱਲਦੀ ਅੱਜ ਮੋਟਰਾਂ ਦੀ।
4-5 ਦਿਨ ਹੋ ਗਏ ਤੇ ਮਿਸ ਤੇ ਹੁਣ ਖੇਤਾਂ ਨੂੰ ਕਰ ਰਹੇ ਗਏ ਹੋਏ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਯਾਤਰਾ 'ਤੇ ਗਏ ਹੋਏ ਤੇ ਅੱਜ ਆਏ ਆ, ਲਾਈਟ ਚੱਲਦੀ ਆ, ਜੀਰੀ ਜੂਰੀ ਨੂੰ ਗੇੜਾ ਮਾਰਦੇ ਆ, ਹੁਣ ਦੇਖਦੇ ਆ।
ਹਾਂ, ਜੀਰੀ ਤਾਂ ਬਾਕੀ ਵਧੀਆ ਖੜੀ ਆ। ਮੀਂਹ ਮੀਂਹ ਦੋ ਵਧੀਆ ਪੈ ਗਏ ਤੇ ਮੋਟਰਾਂ ਅੱਜ ਚੱਲੀਆਂ, ਉਹ ਤੋਂ ਬਾਅਦ 3-4 ਦਿਨ ਬਾਅਦ ਅੱਜ ਚੱਲੀ ਆ ਮੋਟਰਾਂ।
ਜੀਰੀ ਵਧੀਆ ਆਪਣੇ ਕੋਲ ਸਾਰੀ। ਹਾਂ ਹਾਂ, ਅੱਜ ਵੀ ਬੱਦਲਬਾਈ ਓ ਆ,
ਅੱਜ ਵੀ ਗਰਮੀ ਬਹੁਤ ਆ, ਬੱਦਲਬਾਈ ਜ਼ਿਆਦਾ।
ਅੱਜ ਵੀ ਨੈਟ ਮੀਂਹ ਦੱਸਦਾ ਹੀ ਆ, ਕਿਸੇ ਵੀ ਟਾਈਮ ਮੀਂਹ ਪੈ ਸਕਦਾ।
ਜੀਰੀ ਬਾਕੀ ਐਨ ਇੱਕ ਨੰਬਰ ਖੜੀ ਆ, ਵਧੀਆ ਐਨ।
ਜੀਰੀ ਆਪਣੇ ਕੋਲ 2-3 ਬੀਜ ਆ, 1509 ਆਪਣੀ ਗੋਭਾਂ ਭਰ ਗਈ।
ਹਾਂ, ਗੋਭਾ ਭਰਨ ਲੱਗ ਗਈ, ਤੁਹਾਨੂੰ ਦਿਖਾਉਂਦੇ ਆ ਲੈ ਜਾ ਕੇ ਉਹ ਵੀ।
ਹਾਂ,
ਬਾਕੀ 777 ਵਧੀਆ ਖੜੀ ਐਨ।
ਤੇ ਜਿੱਕਣ ਐਤਕੀ 28 ਨੂੰ, 30 ਨੂੰ, 31 ਨੂੰ ਬਿਮਾਰੀ ਆ ਬਹੁਤ, ਜਾਣੀ ਆਪਣੇ ਰੱਬ ਦੀ ਕਿਰਪਾ ਨਾਲ ਠੀਕ ਆ, ਜੀਰੀ ਵਧੀਆ ਹੈ।
ਹੂੰ। ਆਪਣੇ ਬੀਜ ਵੀ ਨਹੀਂ ਹੈਗੇ।
ਆਪਣੇ ਇਹ ਬੀਜ ਵੀ ਨਹੀਂ ਤੇ ਹੈਗੇ।
ਹਾਂ, ਆਪਣੇ ਇੱਕ 14 14 ਨੂੰ ਹੈਗੀ, 114 ਨੂੰ ਆਪਣੇ ਬਿਮਾਰੀ, ਬਾਕੀ ਠੀਕ ਹੀ ਹੈ।
ਹਾਂ, ਉਹਨੂੰ ਵੀ ਇੰਨੀ ਨਹੀਂ ਹੈਗੀ, ਥੋੜ੍ਹੀ ਹੈ।
ਇੰਨੀ ਥੋੜ੍ਹੀ ਆ। ਹਾਂ, ਕੋਈ ਆਪਾਂ ਨੇ ਸਪਰੇਅ ਨਹੀਂ ਕਰੀ ਉਹਦੇ ਪਰ, ਤਾਂ ਵੀ ਬਚਾਓ ਹੋ ਗਿਆ, ਠੀਕ ਆ। ਚਲੋ ਤੁਹਾਨੂੰ ਦਿਖਾਉਂਦੇ ਆ ਜਾ ਕੇ ਜੀਰੀ 1509।
ਤੁਹਾਨੂੰ ਹੁਣ ਖੇਤ 'ਚ ਗੇੜਾ ਮਰਾਉਂਦੇ ਆ।
ਹਾਂ, ਬਸ ਤਿਆਰੀ ਆ, ਨਿਸਰਨ ਚ ਲੱਗ ਜਾਣੀ, ਸਪਰੇਅ ਕਰਾਉਣੀ ਆ ਉਹਦੇ ਪਰ ਹੁਣ ਗੋਭ ਦੀ।
ਹਾਂ, ਗੋਭ ਦੀ ਸਪਰੇਅ ਜ਼ਰੂਰੀ ਆ।
ਜ਼ਰੂਰੀ ਆ, ਹੁਣ ਕਰਾ ਦੇਣੀ, ਪਤਾਨ ਪਾਉਣੀ ਨਹੀਂ ਹੈਗੀ, ਸਪਰੇਅ ਕਰਾ ਦੇਣੀ।
ਹਾਂ, ਸਪਰੇਅ ਕਰਾ ਦੇਣੀ ਆ ਤੇਲੇ ਤੇ ਸੁੰਡੀ ਦੇ ਪਾ ਕੇ, ਦੋਏ ਸਪਰੇਆਂ ਪਾ ਕੇ ਕਰਾ ਦੇਣੀ।
ਹਾਂ ਹਾਂ, ਮਿਲਦੇ ਆ ਤੁਹਾਨੂੰ ਖੇਤ 'ਚ ਜਾ ਕੇ।
ਆਹ ਖੇਤ ਆ ਜੀ ਆਪਣਾ 1509 ਦਾ। ਗੋਭਾਂ ਲਗਭਗ ਸਾਰੀ ਭਰਿਆ ਜੀ ਤੇ ਹੁਣ ਸਪਰੇਅ ਕਰਾਉਣੀ ਆ ਇਹ 'ਚ ਇੱਕ ਅੱਧੇ ਦਿਨ ਤੱਕ। ਸਪਰੇਅ ਕਰਕੇ ਫੇਰ 10-15 ਦਿਨ ਨੂੰ ਨਿਸਰ ਆਊਗੀ। ਤੇ ਸਿਮਰਨ, ਇਹ 'ਚ ਜੀਰੀ ਵੀ 8-10 ਸਾਲ ਬਾਅਦ ਲੱਗੀ ਆ।
ਬਹੁਤ ਟਾਈਮ ਬਾਅਦ ਜੀਰੀ ਲੱਗੀ।
ਪਹਿਲੀ ਵਾਰ ਮੱਕੀ ਉਹ ਹੁੰਦੀ ਸੀ ਨਾ ਉਰੇ। ਜੀਰੀ 'ਚ ਦੇਖ ਲਾ, ਦੋ ਵਾਰ ਰੇਹ ਪਾਇਆ।
ਦੋ ਵਾਰ ਰੇਹ ਪਾਇਆ ਜੀਰੀ।
ਹਾਂ, ਹੋਰ ਕੋਈ ਫਾਲਤੂ ਸਮਾਨ ਨਹੀਂ ਪਾਇਆ।
ਇੱਕੋ ਬੀਜ ਦਾ, ਇੱਕੋ ਸਾਰਾ ਕੁਛ ਇੱਕੋ ਜਗ੍ਹਾ ਰੇਹ ਪਾਇਆ। ਜਿਹੜੇ ਦੂਏ ਖੇਤ ਆ, ਆਹੀ ਬੀਜ ਆ ਉੱਥੇ, ਇਹਦੇ ਨਾਲੋਂ ਜੀਰੀ ਮਾੜੀ ਖੜੀ ਆ।
ਮਾੜੀ ਆ, ਹਾਂ, ਉਹ ਖੇਤਾਂ ਦਾ ਫਰਕ ਆ।
ਬਹੁਤ ਫਰਕ ਆ।
ਇੱਥੇ ਪਤਾ ਨਹੀਂ ਪਹਿਲੀ ਵਾਰ ਲੱਗਣ ਕਰਕੇ ਜੀਰੀ ਨੇ ਦੇਖ ਲਾ ਬਹੁਤ ਪਕੜ ਕਰੀ ਹੈ।
ਨਾਲੇ ਫੁੱਲ ਡਾਕਰ ਖੇਤ ਐ।
ਹਾਂ।
ਬਹੁਤ ਔਖਾ ਸਾਨੂੰ ਤਾਂ ਐਂ ਤਾਂ ਵੀ ਪਾਣੀ ਨਹੀਂ ਖੜਨਾ, ਪਰ ਚੱਲ ਕਿਰਪਾ ਕਰਕੇ ਵਧੀਆ ਪਾਣੀ ਖੜ ਗਿਆ। ਆ ਦੇਖੋ ਗੋਭਾਂ ਭਰਨ ਲੱਗ ਗਈ।
ਭਰੀ ਹੋਈ ਆ।
ਬਸ 10 ਕੁ 15 ਦਿਨ ਤੱਕ ਨਿਸਰਨ ਲੱਗ ਜਾਣਾ ਇਹਨੇ। ਬਾਕੀ ਇਹ ਤੇਰਾ ਡੱਕਾ ਵੀ ਨਹੀਂ ਬਹੁਤਾ ਵਧਿਆ ਵਾ, ਕੋਈ ਕੋਈ ਡੱਕਾ।
ਉਹੀ ਪੰਜ ਸੱਤ ਡੱਕੇ ਵਧੇ ਆ। ਦੋ ਵਾਰ ਦਵਾਈ ਵੀ ਪਾਤੀ ਸੀ ਨਾ ਆਪਾਂ ਨੇ।
ਦਵਾਈ ਆਪਾਂ ਨੇ ਵਧੀਆ ਪਾਤੀ ਸੀ ਪਹਿਲਾਂ ਹੀ। ਜੀਰੀ ਠੀਕ ਐ ਐਨ ਇੱਕ ਨੰਬਰ।
ਆਪਾਂ ਲਾਉਣ ਵੀ 1509 2 ਸਾਲ ਤੇ ਹੀ ਲੱਗੇ ਆ, ਪਿਛਲੇ ਸਾਲ ਲਾਈ ਆ ਤੇ ਐਤਕੀ ਵਾਰ। ਇੰਨਾ ਆਪਾਂ ਨੂੰ ਬਾਸਮਤੀ ਦਾ ਤਜਰਬਾ ਵੀ ਨਹੀਂ।
ਹਾਂ ਜੀ, ਹਾਂ।
ਆਪਾਂ ਤਾਂ ਦੂਆ ਹੀ ਬੀਜ ਲਾਉਂਦੇ ਰਹੇ ਹਾਂ।
ਜੀਰੀ ਐਨ ਠੀਕ ਹੈ, ਇੱਕ ਨੰਬਰ। ਬਾਕੀ ਹੁਣ ਕੱਖ ਕੁੱਖ ਘਟਾ ਦੇ ਜੀ ਕੱਲ੍ਹ ਪਰਸੋਂ ਦੇਖ ਕੇ।
ਹਾਂ, ਜਿਹੜੀ ਕੋਈ ਡੌਲ ਡੂਲ ਸਪਰੇਅ ਮਰਾ ਦਈਏ ਤੇ ਪਾਣੀ ਇਹਦਾ ਫੇਰ ਸੁਕਾ ਦਈਏ।
ਪਾਣੀ ਸੁਕਾ ਦਈਏ ਹੁਣ। ਪਾਣੀ ਵੀ ਅੱਜ 4-5 ਦਿਨ ਬਾਅਦ ਪਿਆ ਨਾ।
ਹਾਂ।
ਹਾਂਜੀ, ਕਿਆ ਸਮਾਚਾਰ ਅੱਜ ਦਾ?
ਬਹੁਤ ਵਧੀਆ, ਵਧੀਆ। ਕਰਾਲੀ ਆਏ ਹੋਏ ਆ ਬਿੱਟੂ ਕੋਲ।
ਬਿੱਟੂ ਕੋਲ।
ਹਾਂ, ਹੁੱਕਾਂ ਦੀ ਸਾਈ ਦੇਖਦੀ, ਦੋ ਟਰੈਕਟਰ ਜਿਹੜੇ ਨਵੇਂ ਲਏ ਆ।
ਹਾਂ।
ਉਹਨਾਂ ਦੀਆਂ ਹੁੱਕਾਂ ਬਣਾਉਣੀਆਂ, ਪੁਰਾਣੀ।
ਆਹ ਪੁਰਾਣੀ ਹੁੱਕ ਦਾ ਸਾਡੀ ਦਾ ਨਾਪ ਆ ਇਹ, ਮਤਲਬ ਹੁੱਕ ਚੱਲਦੀ ਹੈ ਇਹ ਸਾਡੇ ਟਰੈਕਟਰ ਨੂੰ। ਇਹਦੀ ਕਾਪੀ ਦੀਆਂ ਹੋਰ ਦੋ ਹੁੱਕਾਂ ਬਣਾਉਣੀਆਂ।
ਬਾਕੀ ਇੱਕ ਵੇਟ ਪੁੱਛਣਾ ਹੈ।
ਇੱਕ ਸਿਮਰਨ ਦੇ ਟਰੈਕਟਰ ਦੀ ਹੁੱਕ ਬਣਨੀ ਆ, ਇੱਕ ਰਾਜਵੀਰ ਵਾਲੇ ਦੀ। ਰਾਜਵੀਰ ਵਾਲੇ ਦਾ ਬੈਂਪਰ ਵੀ ਬਣਨਾ, ਵੇਟ ਵੀ ਲੱਗਣੇ ਆ।
ਪੁੱਛਣਾ ਹੈ, ਮਾੜਾ ਦੇਖੀਏ ਰੇਟ ਘੱਟ ਹੁੰਦਾ, ਵਧੀਆ ਵੇਟ ਬਣਦਾ।
ਹਾਂ, ਰੇਟ ਵੀ ਜਾਇਜ਼ ਹੈ ਇਹਦਾ।
ਰੇਟ ਵੀ ਵਧੀਆ ਹੈ।
ਰੇਟ ਵੀ ਵਧੀਆ ਹੈ।
ਛਤਰੀਆਂ ਛਤਰੀਆਂ ਬਹੁਤ ਆਉਂਦੀਆਂ ਸਾਰੇ ਤਰ੍ਹਾਂ ਦੇ। ਜਿਹੜੇ ਟਰੈਕਟਰ ਮੈਸੀ ਨੂੰ ਅੱਜ ਲੱਗੇ ਆ, ਉਹ ਦਿਖਾਇਆ।
ਹਾਂ, ਉਹ ਵੀ ਦਿਖਾ।
ਲਾਏ ਵੀ।
ਆਹੀ ਚੀਜ਼ ਲਾਈ ਆ, ਸਿੱਧਾ ਬੈਂਪਰ ਲਾ ਕੇ ਆਹ ਚੀਜ਼ ਲਾਈ ਆ। ਆਹ ਚੀਜ਼, ਆਹ ਛਤਰੀਆਂ ਪਈਆਂ ਭਾਈ, ਸਮਾਨ ਬਹੁਤ ਆ ਮੁੰਡੇ ਕੋਲ। ਇਹ ਲੇਜ਼ਰ ਕਟਿੰਗ ਹੈ, ਵੇਟ ਵਗੈਰਾ, ਲੱਲਾ ਭੱਬਾ। ਹਾਂਜੀ।
ਆਹ ਦੇਖੋ ਵੇਟ ਲੱਗੇ। ਇਦਾਂ ਦੇ ਵੇਟ ਲਵਾਉਣੇ ਆ ਆਪਾਂ ਨੇ, ਯਾਨੀ ਥੋੜ੍ਹਾ ਜਿਹਾ ਬੰਪਰ 'ਚ ਤਬਦੀਲੀ ਕਰਨੀ ਆ ਆਪਾਂ ਨੇ।
ਤੇਰਾ ਮਨ ਐਵੇਂ ਦੇ ਆ, ਪਰ ਬਾਕੀ ਆਪਾਂ ਦੇਖ ਲਾਂਗੇ। ਨਹੀਂ, ਆਹ ਵੀ ਪਲੇਟਾਂ ਪਈਆਂ ਕੱਟੀਆਂ ਹੋਈਆਂ, ਦੇਖੋ।
ਨਹੀਂ, ਛੋਟੀ ਤਾਂ ਪਰਲੀ
ਨਹੀਂ, ਹੈਵੀ ਵੀ ਕੱਟ ਦੂਗਾ।
ਹੈਵੀ ਥੋੜੇ ਜਿਹੇ ਚੇਂਜ ਕਰਨਾ ਆਪਾਂ ਨੇ ਇਹਦੇ ਨਾਲ।
ਇੰਨੇ ਇੰਨੇ ਮੋਟੇ। ਠੀਕ ਹੈ।
ਹਾਂ, ਬੈਂਪਰ ਆਪਾਂ ਥੋੜਾ ਜਿਹਾ ਨੀਵਾਂ ਵੀ ਕਰਨਾ, ਜਿਵੇਂ ਆਪਣੇ ਵਾਲੇ ਦੀ ਸ਼ੋਅ ਮੂਹਰੇ ਨੂੰ ਖੁੱਲਦੀ ਤੇ ਇਹਦੀ ਉੱਪਰ ਨੂੰ ਖੁੱਲਦੀ ਹੈ ਸਮਾਰਟ ਦੀ।
ਹਾਂ। ਹਾਂ।
ਤੇ ਬੈਂਪਰ ਨੀਵਾਂ ਵੀ ਕਰਨਾ, ਛੋਟਾ ਵੀ ਕਰਨਾ ਇਹ।
ਬਿਲਕੁਲ।
ਵੇਟ ਇੱਕ ਨੇ ਪੈਣਾ, ਹੋ ਸਕਦਾ ਵੇਟ ਇਹ ਤੇ ਵੀ ਵੱਧ ਆਈ ਹੈ ਆਪਾਂ।
ਠੀਕ ਹੈ, ਠੀਕ ਹੈ।
ਬਾਕੀ ਵੀਰ ਨਾਲ ਗੱਲ ਕਰਕੇ ਦੇਖਦੇ ਹਾਂ ਬਿੱਟੂ ਨਾਲ ਕਿਆ ਕਹਿੰਦਾ।
ਬਾਕੀ ਉਹਨੂੰ ਪੁੱਛ ਲੈਂਦੇ ਆ ਭਾਈ ਵੀ ਕਿਵੇਂ ਕਹਿੰਦਾ, ਕਦ ਲਾਉਂਦਾ, ਕਦ ਟਾਈਮ ਹੈ ਇਹਦੇ ਕੋਲ। ਹਲੇ ਥੋੜਾ ਜਿਹਾ ਪ੍ਰੈਸਾਂ ਦੇਣੀ ਹੈ ਇਹਨੇ ਬਣਾ ਕੇ। ਆਹ ਛਤਰੀ, ਆਹ ਪ੍ਰੈਸ ਇਹਦੀ ਛਤਰੀ ਦੇ ਪੈਪ ਮੋੜਨ ਵਾਲੀ ਆ, ਬਣਾ ਕੇ ਵੀ ਵੇਚਦਾ।
ਉਹਦੇ ਕਰਕੇ ਥੋੜਾ ਕੰਮ ਹਾਲੇ ਕਹਿੰਦਾ ਵੀ ਰੁਕ ਜਾਓ। ਹਾਂ, ਇਹ ਕਹਿੰਦਾ ਰੁਕ ਜਾਓ ਹਾਲੇ, ਚੱਲ ਕੋਈ ਗੱਲ ਨਹੀਂ, ਹੁੱਕ ਤਾਂ ਜ਼ਰੂਰੀ ਆ, ਬੈਂਪਰ ਦਾ ਥੋੜਾ ਰੁਕ ਕੇ ਵੀ ਕਰਾ ਲੇਂਗੇ।
ਹਾਂ ਹਾਂ, ਹੁੱਕ ਬਣਾ ਦੂਗਾ। ਬਾਕੀ ਦੇਖਦੇ ਆ, ਚੱਲਦੇ ਆ, ਗੱਲਬਾਤ ਕਰਦੇ ਆ ਬਿੱਟੂ ਸਿੰਘ ਨਾਲ।